ਆਹ ਇੱਕ ਵੀਡੀਓ ਦੇਖੋ, ਦੋ ਬੰਦਿਆਂ ਦਾ ਮੋਟਰਸਾਈਕਲ ਦਾ ਐਕਸੀਡੈਂਟ ਹੁੰਦਾ ਤੇ ਉਹਨਾਂ ਨੂੰ ਇੱਕ ਬੰਦਾ ਕਿਵੇਂ ਬੇਵਕੂਫ ਬਣਾ ਕੇ ਪੈਸੇ ਲੈਂਦਾ। ਵਾਰੇ ਵਾਰੇ ਜਾਈਏ ਸ਼ੈਤਾਨ ਲੋਕਾਂ ਦੇ, ਬਈ ਸਿਰਾ ਹੀ ਕਰਾ ਦਿੰਦੇ ਆ। ਦੋ ਬੰਦਿਆਂ ਨੂੰ ਬੇਵਕੂਫ ਬਣਾ ਗਿਆ ਸਿਰਫ 2 ਮਿੰਟਾਂ ਦੇ ਵਿੱਚ।
ਓ ਹੈਲੋ ਭਾਈ, ਅੰਨ੍ਹਾ ਹੋਇਆ ਵਾਂ? ਵਿੱਚ ਲਿਆ ਕੇ ਮੋਟਰਸਾਈਕਲ ਮਾਰਤੀ ਐ, ਤੇਰਾ ਦਿਮਾਗ ਠੀਕ ਆ?
ਓ ਤੂੰ ਅੰਨ੍ਹਾ, ਰਸਤੇ ਵਿੱਚ ਬਾਈਕ ਖਲਾਰੀ ਐ।
ਓ ਮੈਂ ਕਿਹੜਾ ਖਲਾਰੀ ਆ? ਮੈਂ ਜਾ ਰਿਹਾ ਵਾਂ, ਤੂੰ ਵਿੱਚ ਆ ਕੇ ਵੱਜਾ ਵਾਂ। ਐਡਾ ਵੱਡਾ ਮੂੰਹ ਆ, ਐਡੇ ਡੇਲੇ ਤੇ ਨਜ਼ਰ ਨਹੀਂ ਆਂਦਾ ਹੈਗਾ, ਬੰਦਾ ਜਾ ਰਿਹਾ ਅੱਗੇ।
ਓਏ ਤਮੀਜ਼ ਨਾਲ ਗੱਲ ਕਰ, ਮੈਂ ਤੇਰੇ ਥੱਪੜ ਮਾਰਨੇ।
ਮਾਰਾਂ ਥੱਪੜ, ਮੈਂ ਵੇਖ ਲੈਣਾ ਤੈਨੂੰ ਕਿੱਡਾ ਬਦਮਾਸ਼ ਆ।
ਮੈਂ ਤੈਨੂੰ ਦੱਸਦਾ।
ਭਾਈ, ਕੀ ਹੋ ਗਿਆ ਯਾਰ? ਪਾਗਲ ਜੇ ਯਾਰ, ਤੁਸੀਂ ਲੜੀ ਜਾਂਦੇ ਜੇ। ਉਰਾਂ ਆ, ਤੂੰ ਮੇਰੀ ਗੱਲ ਸੁਣ।
ਓ ਯਾਰ, ਮੇਰਾ ਨੁਕਸਾਨ ਕਰਤਾ ਚੰਗਾ ਭਲਾ ਯਾਰ।
ਗੱਲ ਤੇ ਸੁਣ ਨਾ।
ਮਾੜੇ ਬੰਦੇ ਦੀ ਜ਼ਿੰਦਗੀ ਨਹੀਂ ਹੈ ਕੋਈ।
ਓਏ, ਇਹਨਾਂ ਦੇ ਸਾਰੇ ਜੇਲ੍ਹ ਦੇ ਵਿੱਚ ਨੇ, ਪੰਜ ਪੰਜ ਛੇ ਛੇ ਕਤਲ ਕਰਕੇ। ਨਾ ਲੜ ਉਹਦੇ ਨਾਲ, ਪਾਗਲ ਆ ਤੂੰ? ਤੇਰਾ ਵੀ ਕੋਈ ਨੁਕਸਾਨ ਕਰਨਗੇ।
ਮਾਫ ਕਰਵਾ ਦੇ ਯਾਰ, ਸੁਲ੍ਹਾ ਕਰਵਾ ਦੇ।
5000 ਰੁਪਇਆ ਦੇ, ਮੈਂ ਸੁਲ੍ਹਾ ਕਰਾਉਣਾ ਉਹਨੂੰ। ਦੇ।
5000 ਤੇ ਨਹੀਂ ਹੈ ਉਸਤਾਦ ਜੀ ਮੇਰੇ ਕੋਲ, ਥੋੜੇ ਜਿਹੇ ਬਸ 1000 ਕੁ ਰੁਪਇਆ ਹੋਣਾ।
ਸਾਰੇ ਹੀ ਦੇ ਦੇ। ਸੁਲ੍ਹਾ ਕਰਾ ਦੇਣਾ ਮੈਂ, ਚੁੱਪ ਕਰਕੇ ਉਹਨੂੰ ਜਾ ਕੇ ਜੱਫੀ ਪਾ ਲਈਂ, ਜਦੋਂ ਮੈਂ ਕਹੂੰਗਾ ਆਵਾਜ਼ ਮਾਰੂੰਗਾ।
ٹھیک۔
ਗੱਲ ਸੁਣ ਬਾਈ, ਉਹ ਪੁਲਿਸ ਵਾਲਾ ਵਾ, ਕਹਿੰਦਾ ਮੈਂ ਇਹਦੇ ਤੇ ਪਰਚਾ ਦੇਣਾ, ਇਹਨੇ ਮੇਰਾ ਨੁਕਸਾਨ ਕਰਾਇਆ ਵਾ।
ਯਾਰ, ਗੱਲ ਮੁਕਾ ਦੇ ਯਾਰ।
ਗੱਲ ਕਿੱਦਾਂ ਮੁਕਾ ਦਾਂ? ਉਹ 5000 ਰੁਪਈਆ ਮੰਗਣ ਡਿਆ ਵਾ। ਤੂੰ ਪਾਗਲ ਆ ਯਾਰ, ਉੱਤੋਂ ਤੂੰ ਉਹਨਾਂ ਨਾਲ ਲੜੀ ਜਾਨਾ ਵਾ।
ਯਾਰ, ਮੈਨੂੰ ਕੀ ਪਤਾ ਸੀ ਪੁਲਿਸ ਵਾਲਾ ਵਾ।
ਉਹ ਕਹਿੰਦਾ ਮੈਂ ਪਰਚਾ ਦੇਣਾ ਵਾ ਇਹਦੇ ਤੇ।
ਨਹੀਂ ਯਾਰ ਭਾਈ, ਮੁਕਵਾ ਦੇ ਯਾਰ ਕੋਈ।
5000 ਰੁਪਈਆ ਦੇ, ਮੈਂ ਮੁਕਵਾ ਦੇਣਾ ਵਾ। ਹੁਣ ਬਦਤਮੀਜ਼ੀ ਨਾ ਕਰੀਂ, ਮੈਂ ਜਦੋਂ ਤੈਨੂੰ ਆਵਾਜ਼ ਮਾਰੂੰਗਾ, ਚੁੱਪ ਕਰਕੇ ਉਹਨਾਂ ਜੱਫੀ ਪਾ ਲਈਂ।
ਭਾਈ, 5000।
ਮਾਫੀ ਮੰਗ ਲਈਂ ਉਹਦੇ ਕੋਲ।
ਠੀਕ ਆ ਭਾਈ। ਫੜ ਭਾਈ, ਗੱਲ ਮੁਕਵਾ ਦੇ ਯਾਰ, ਤੇਰੀ ਮਿਹਰਬਾਨੀ।
ਲੜਿਓ ਨਾ ਯਾਰ, ਫਿਰ ਕੀ ਹੋ ਗਿਆ? ਐਕਸੀਡੈਂਟ ਹੀ ਸੀ ਤੁਹਾਡਾ, ਫਿਰ ਕੀ ਹੋ ਗਿਆ?
ਸੌਰੀ ਯਾਰ।
ਨੁਕਸਾਨ ਹੁੰਦੇ ਰਹਿੰਦੇ, ਚਲੋ ਆਪਸ ਚ ਸੌਰੀ ਕਰੋ ਤੇ ਜੱਫੀ ਪਾਓ ਯਾਰ।
ਗੱਲ ਨਹੀਂ ਯਾਰ।
ਤੂੰ ਮਾਰ ਮੋਟਰਸਾਈਕਲ ਨੂੰ ਕਿੱਕ ਤੇ ਘਰ ਜਾ। ਤੂੰ ਵੀ ਮਾਰ ਮੋਟਰਸਾਈਕਲ ਨੂੰ ਕਿੱਕ ਤੇ ਘਰ ਨੂੰ ਜਾ। ਪੈਸਾ।